ਜੀ ਜੀ।
ਪੰਥ ਕੀ ਪੰਥ ਕੀ ਰਾਜ ਕਰੇਗਾ ਖਾਲਸਾ, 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 ਬੋਲੇ ਸੋ ਨਿਹਾਲ।
ਅੱਜ ਉਹ ਦਿਨ ਆ ਜਿਸ ਦਿਨ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀਆਂ ਦਾ ਟੋਡਰ ਮੱਲ ਨੇ ਮੋਹਰਾਂ ਖੜੀਆਂ ਕਰਕੇ ਸੰਸਕਾਰ ਕੀਤਾ ਸੀ। ਚੌਦਾਂ ਪੋਹ ਆ, ਚੌਦਾਂ ਪੋਹ ਨੂੰ ਸਾਰੇ ਦਲ ਪੰਥ, ਬੁੱਢਾ ਦਲ, ਸਮੂਹ ਤਰਨੇ ਦਲ ਇਕੱਤਰ ਹੋ ਕੇ ਮੁਹੱਲਾ ਕੱਢਿਆ ਜਾਂਦਾ। ਅੱਜ ਗਰਾਊਂਡ ਦੇ ਵਿੱਚ ਖੜ੍ਹੇ, ਹੁਣ ਥੋੜ੍ਹੇ ਸਮੇਂ ਦੇ ਵਿੱਚ ਨਿਸ਼ਾਨ ਨਗਾਰੇ, ਧੌਂਸਿਆਂ ਨਗਾਰਿਆਂ ਸਮੇਤ ਘੋੜਿਆਂ ਦੇ ਨਾਲ ਫੌਜਾਂ ਨੇ ਆਉਣਾ ਗਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਤਨਾ ਇਕੱਠ ਦੇਖਿਆ ਵੀ ਇੰਨਾ ਜ਼ਿਆਦਾ ਇਕੱਠ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹਨਾਂ ਸਾਹਿਬਜ਼ਾਦਿਆਂ ਨੂੰ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਕੀਤੀਆਂ ਪੰਥ ਵਾਸਤੇ, ਪੂਰੀ ਕੌਮ ਵਾਸਤੇ ਇਹ ਪੂਰਨੇ ਪਾ ਦਿੱਤੇ। ਇੱਕ ਵਿਲੱਖਣ ਇਤਿਹਾਸ ਆ, ਐਸਾ ਦੁਨੀਆ ਦਾ ਕੋਈ ਇਤਿਹਾਸ ਨਹੀਂ, ਨਾ ਹੀ ਕੋਈ ਸ਼ਹੀਦ ਨੇ ਉਹਨਾਂ ਕੋਲੇ ਸੱਤ ਸਾਲ ਦੀ ਉਮਰ ਹੋਵੇ, ਨੌ ਸਾਲ ਦੀ ਉਮਰ ਹੋਵੇ, ਇੱਕ ਬੁੱਢੜੀ ਮਾਤਾ ਜਿਹਦੀ ਉਮਰ ਬਹੁਤ ਜ਼ਿਆਦਾ ਆ, ਉਹ ਸ਼ਹੀਦੀ ਉਹਨਾਂ ਨੇ ਠੰਡ ਦੇ ਵਿੱਚ ਵਜੀਦੇ ਖਾਨ ਨੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਮੌਜੂਦ ਹਾਂ, ਜਿੱਥੇ ਨਿੱਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਚੇਤੇ ਕਰਦੇ ਸ਼ਹੀਦੀ ਜੋੜ ਮੇਲ ਲੱਗਦਾ ਹੈ ਤੇ ਨਿਹੰਗ ਸਿੰਘਾਂ ਦੀ ਜਥੇਬੰਦੀਆਂ ਦੇ ਵੱਲੋਂ ਅਖੀਰ ਦੇ ਵਿੱਚ ਜਿਹੜਾ ਆਪਣੇ ਜ਼ੋਹਰ ਦਿਖਾਏ ਜਾਂਦੇ ਨੇ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਸੀਂ ਅਕਸਰ ਦੇਖਦੇ ਹਾਂ ਕਿ ਇਸੇ ਦਿਨ ਬੜੇ ਹੀ ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਜ਼ੋਹਰ ਦਿਖਾਏ ਜਾਂਦੇ ਨੇ, ਨਿੱਕੇ ਸਾਹਿਬਜ਼ਾਦਿਆਂ ਨੂੰ ਚੇਤੇ ਕੀਤਾ ਜਾਂਦਾ ਹੈ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਚੇਤੇ ਕੀਤਾ ਜਾਂਦਾ ਹੈ। ਤੁਸੀਂ ਇੱਥੇ ਪਹੁੰਚੋ, ਕੀ ਕਹਿਣਾ?
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਸਤੇ ਸਮੂਹ ਖਾਲਸਾ ਪੰਥ ਹਰੇਕ ਸਾਲ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਇਕੱਤਰ ਹੁੰਦਾ। ਅੱਜ ਉਹ ਦਿਨ ਆ ਜਿਸ ਦਿਨ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀਆਂ ਦਾ ਟੋਡਰ ਮੱਲ ਨੇ ਮੋਹਰਾਂ ਖੜੀਆਂ ਕਰਕੇ ਸੰਸਕਾਰ ਕੀਤਾ ਸੀ। ਚੌਦਾਂ ਪੋਹ ਆ, ਚੌਦਾਂ ਪੋਹ ਨੂੰ ਸਾਰੇ ਦਲ ਪੰਥ, ਬੁੱਢਾ ਦਲ, ਸਮੂਹ ਤਰਨੇ ਦਲ ਇਕੱਤਰ ਹੋ ਕੇ ਮੁਹੱਲਾ ਕੱਢਿਆ ਜਾਂਦਾ। ਅੱਜ ਗਰਾਊਂਡ ਦੇ ਵਿੱਚ ਖੜ੍ਹੇ, ਹੁਣ ਥੋੜ੍ਹੇ ਸਮੇਂ ਦੇ ਵਿੱਚ ਨਿਸ਼ਾਨ ਨਗਾਰੇ, ਧੌਂਸਿਆਂ ਨਗਾਰਿਆਂ ਸਮੇਤ ਘੋੜਿਆਂ ਦੇ ਨਾਲ ਫੌਜਾਂ ਨੇ ਆਉਣਾ ਗਾ ਅਤੇ ਇੱਥੇ ਜੰਗਜੂ ਕਰਤੱਵ ਦਿਖਾਏ ਜਾਣਗੇ। ਜਿਹੜਾ ਇਹ ਸ਼ਹੀਦੀ ਜੋੜ ਮੇਲਾ, ਇਹਨੂੰ ਨਵਾਂ ਨਮਨ ਕਰਨ ਵਾਸਤੇ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਿੱਖ ਸੰਗਤਾਂ ਦਾ ਜਿਹੜਾ ਸੈਲਾਬ ਇੱਥੇ ਉਮੜਿਆ ਹੋਇਆ ਆਇਆ ਹੋਇਆ, ਤਕਰੀਬਨ ਪੰਦਰਾਂ ਤਰੀਕ ਤੋਂ ਲੈ ਕੇ, ਸੰਗਰਾਂਦ ਤੋਂ ਲੈ ਕੇ ਬਹੁਤ ਵੱਡਾ ਇਕੱਠ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਤਨਾ ਇਕੱਠ ਦੇਖਿਆ ਵੀ ਇੰਨਾ ਜ਼ਿਆਦਾ ਇਕੱਠ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹਨਾਂ ਸਾਹਿਬਜ਼ਾਦਿਆਂ ਨੂੰ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਕੀਤੀਆਂ ਪੰਥ ਵਾਸਤੇ, ਪੂਰੀ ਕੌਮ ਵਾਸਤੇ ਇਹ ਪੂਰਨੇ ਪਾ ਦਿੱਤੇ ਵੀ ਜਿਹੜਾ ਕੁਰਬਾਨੀ ਕਰਦਾ, ਜਿੱਥੇ ਸਰਕਾਰਾਂ ਕਹਿੰਦੀਆਂ ਨੇ ਅਸੀਂ ਸੋਗਮਈ ਬਿਗਲ ਵਜਾਉਣੇ ਆ, ਇੱਥੇ ਸੋਗ ਨਹੀਂ, ਇੱਥੇ ਚੜ੍ਹਦੀ ਕਲਾ ਦਾ ਇਹ ਪ੍ਰਤੀਕ ਆ ਸ਼ਹੀਦੀ ਜੋੜ ਮੇਲਾ। ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹਨਾਂ ਨੂੰ ਚੜ੍ਹਦੀ ਕਲਾ ਵੱਲ ਲਿਜਾਣ ਵਾਸਤੇ ਜਿਹੜੇ ਇਹ ਮੁਹੱਲੇ ਕੱਢੇ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਆ, ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਦੇਖੋ, ਇਹ ਇੱਕ ਵਿਲੱਖਣ ਇਤਿਹਾਸ ਆ, ਐਸਾ ਦੁਨੀਆ ਦਾ ਕੋਈ ਇਤਿਹਾਸ ਨਹੀਂ, ਨਾ ਹੀ ਕੋਈ ਸ਼ਹੀਦ ਨੇ ਉਹਨਾਂ ਕੋਲੇ ਸੱਤ ਸਾਲ ਦੀ ਉਮਰ ਹੋਵੇ, ਨੌ ਸਾਲ ਦੀ ਉਮਰ ਹੋਵੇ, ਇੱਕ ਬੁੱਢੜੀ ਮਾਤਾ ਜਿਹਦੀ ਉਮਰ ਬਹੁਤ ਜ਼ਿਆਦਾ ਆ, ਉਹ ਸ਼ਹੀਦੀ ਉਹਨਾਂ ਨੇ ਠੰਡ ਦੇ ਵਿੱਚ ਵਜੀਦੇ ਖਾਨ ਨੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ। ਜਿੰਨੀਆਂ ਉਹਨਾਂ ਦੀਆਂ ਕੁਰਬਾਨੀਆਂ ਨੇ, ਜਿੱਡੀ ਵੱਡੀ ਕੁਰਬਾਨੀ ਆ, ਓਡੀ ਕੁ ਵੱਡੀ ਕੁਰਬਾਨੀ ਨੂੰ ਨਮਨ ਕਰਨ ਵਾਸਤੇ ਸਮੂਹ ਖਾਲਸਾ ਪੰਥ ਇੱਥੇ ਪਹੁੰਚਦਾ। ਅਤੇ ਅਸੀਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਨਾਲ ਹੀ ਉਹਨਾਂ ਨੂੰ ਸਾਰਿਆਂ ਨੂੰ ਜਿਓ ਆਇਆਂ ਕਹਿੰਦੇ ਹਾਂ। ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ, ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਹੋਇਆਂ, ਉਹਨਾਂ ਤੋਂ ਪ੍ਰੇਰਣਾ ਲੈਂਦਿਆਂ ਹੋਇਆਂ, ਜਿਹੜੇ ਛੋਟੀ ਉਮਰ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਕਰ ਗਏ, ਅਤੇ ਅਸੀਂ ਕੀ ਕਰ ਰਹੇ ਹਾਂ, ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਸਿੱਖੀ ਦੀ ਖਾਤਰ ਉਹਨਾਂ ਨੂੰ ਲਾਲਚ ਦਿੱਤੇ ਗਏ ਵਜੀਦੇ ਖਾਨ ਵੱਲੋਂ, ਤੁਸੀਂ ਇਸਲਾਮ ਧਰਮ ਕਬੂਲ ਕਰ ਲਓ, ਤੁਹਾਨੂੰ ਜੋ ਕਹੋ ਉਹੀ ਦਿੱਤਾ ਜਾਊਗਾ, ਤੁਹਾਨੂੰ ਰਾਜ ਦਿੱਤਾ ਜਾਊਗਾ, ਤੁਹਾਨੂੰ ਡੋਲੇ ਦਿੱਤੇ ਜਾਣਗੇ, ਪਤਾ ਨਹੀਂ ਕਿਹੜੇ ਕਿਹੜੇ ਲਾਲਚ ਦਿੱਤੇ, ਪਰ ਉਹਨਾਂ ਸਿੱਧਕੀ ਰੂਹਾਂ ਨੇ ਲਾਲਚ ਦੇ ਵਿੱਚ ਨਹੀਂ ਆਏ, ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਹੋਣਾ ਮੰਨ ਲਿਆ ਅਤੇ ਕੁਰਬਾਨੀ ਦੇ ਦਿੱਤੀ। ਅਤੇ ਮੈਂ ਅੱਜ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਕਿਹੜੇ ਰਾਹ ਤੁਰ ਪਏ, ਕਿੱਧਰ ਤੁਰੇ ਜਾ ਰਹੇ ਹੋ? ਆਓ ਉਹਨਾਂ ਤੋਂ ਪ੍ਰੇਰਣਾ ਲਓ, ਨਸ਼ੇ ਛੱਡ ਕੇ ਗੁਰੂ ਵਾਲੇ ਬਣੋ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਹਿਣਾ ਸੀ ਕਿ ਜਿਉਣਾ ਅਣਖ ਦੇ ਨਾਲ, ਮਰਨਾ ਧਰਮ ਦੇ ਲਈ। ਜੇ ਨਸ਼ੇ ਕਰਕੇ ਮਰ ਗਏ ਤਾਂ ਉਹ ਕਿਸੇ ਲੇਖੇ 'ਚ ਨਹੀਂ ਹੈਗੇ, ਜੇ ਚੜ੍ਹਦੀ ਕਲਾ ਦੇ ਨਾਲ ਗੁਰੂ ਵਾਲੇ ਬਣ ਕੇ ਮਰੋਗੇ, ਉਹਨੂੰ ਪੰਥ ਸਜਦੇ ਕਰੂਗਾ।
ਜਦੋਂ ਬਾਬਾ ਜੀ ਅਸੀਂ
ਜਕਾਰਾ ਜਾਵੇ, ਨਿਹਾਲ ਹੋ ਜਾਵੇ, ਸੰਤ ਭਿੰਡਰਾਣੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਖੁਸ਼ੀਆਂ ਜਗਾਰੇ ਬੁਲਾਵੇ ਜਥੇਦਾਰ ਬਾਬਾ ਖੇੜੀ ਚਮੇੜੀ ਸਾਹਿਬ, ਬਾਬਾ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ
ਮਨ ਨੂੰ ਭਾਵੇ, ਸੁਣ ਕੇ ਨਿਹਾਲ ਨਿਹਾਲ ਹੋ ਜਾਵੇ।
ਸ਼੍ਰੀ ਅਕਾਲ।
ਦੇਗ ਤੇਗ ਦੇਗ ਤੇਗ ਪੰਥ ਕੀ ਪੰਥ ਕੀ ਪੰਥ ਕੀ ਰਾਜ ਕਰੇਗਾ ਖਾਲਸਾ, ਖਾਲਸਾ, ਖਾਲਸਾ।
ਫਤਿਹ, ਫਤਿਹ, ਜੀਤ, ਜੀਤ।
ਬੋਲੇ ਸੋ ਨਿਹਾਲ।